ਦੇਗ ਤੇਗ ਦੇਗ ਤੇਗ ਪੰਥ ਕੀ
ਤੁਹਾਨੂੰ ਕੋਈ ਕੱਲ ਨੂੰ ਆ ਕੇ ਇਹ ਨਹੀਂ ਕਹੂਗਾ ਤੁਸੀਂ ਅਸ਼ਮੀਤ ਨੂੰ, ਤੁਸੀਂ ਸੱਥ ਨੂੰ ਕੌਂਸਲ ਦੇ ਵਿੱਚ ਭੇਜਿਆ, ਉਹਨੇ ਉੱਥੇ ਆ ਕੇ ਕੋਈ ਕੰਮ ਨਹੀਂ ਕੀਤਾ। ਤੁਹਾਨੂੰ ਮੈਂ ਵਾਅਦਾ ਕਰਦਾ, ਮੈਂ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਵਿਦਿਆਰਥੀ ਕੌਂਸਲ ਚੋਣਾਂ ਹੋਣ ਜਾ ਰਹੀਆਂ ਹਨ। ਇਸ ਮੌਕੇ ਪੰਥ ਪੰਜਾਬ ਦੀ ਨੁਮਾਇੰਦਗੀ ਕਰਦੀ ਅਤੇ ਮਨੁੱਖੀ ਹੱਕਾਂ ਦੇ ਅਲੰਬਰਦਾਰ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਆਪਣਾ ਆਦਰਸ਼ ਮੰਨਦੀ ਵਿਦਿਆਰਥੀ ਜਥੇਬੰਦੀ ਸੱਥ ਇੱਕ ਵਾਰ ਫਿਰ ਚੋਣ ਮੈਦਾਨ ਵਿੱਚ ਉਤਰੀ ਹੈ। ਅੱਜ ਸੱਥ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਕੀਤਾ ਗਿਆ। ਸੱਥ ਨੇ ਅੱਜ ਅਸ਼ਮੀਤ ਸਿੰਘ ਨੂੰ ਉਪ ਪ੍ਰਧਾਨ ਦੇ ਅਹੁਦੇ ਲਈ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਇਹ ਐਲਾਨ ਜੈਕਾਰਿਆਂ ਦੀ ਗੂੰਜ ਅਤੇ ਭਰਵੇਂ ਉਤਸ਼ਾਹ ਨਾਲ ਕੀਤਾ ਗਿਆ।
ਦੇਗ ਤੇਗ ਦੇਗ ਤੇਗ ਪੰਥ ਕੀ ਜੀਤ। ਅੱਜ ਪੰਜਾਬ ਯੂਨੀਵਰਸਿਟੀ ਸਟੂਡੈਂਟ ਕੌਂਸਲ ਦੇ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਜਿਸ ਸੋਚ ਨੂੰ ਲੈ ਕੇ ਵਿਦਿਆਰਥੀ ਜਥੇਬੰਦੀ ਸੱਥ ਪੰਜਾਬ ਯੂਨੀਵਰਸਿਟੀ 'ਚ ਕੰਮ ਕਰ ਰਹੀ ਹੈ, ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਜਿਹੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਸਨ, ਉਹਨਾਂ ਨੂੰ ਆਪਦਾ ਆਦਰਸ਼ ਮੰਨ ਕੇ ਚੱਲੀ ਹੈ। ਤੇ ਜਿਸ ਤਰੀਕੇ ਦੇ ਨਾਲ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ ਮੌਕੇ ਦੀ ਹਿੰਦ ਹਕੂਮਤ ਦੀ ਅੱਖ 'ਚ ਅੱਖ ਪਾ ਕੇ ਉਸ ਹਨੇਰੇ ਨੂੰ ਚੈਲੰਜ ਕੀਤਾ ਸੀ, ਇਸੇ ਤਰੀਕੇ ਦੇ ਨਾਲ ਵਿਦਿਆਰਥੀ ਜਥੇਬੰਦੀ ਸੱਥ ਮੌਕੇ ਦੀ ਹਕੂਮਤ ਨੂੰ ਅੱਖ 'ਚ ਅੱਖ ਪਾ ਕੇ ਵੰਗਾਰਦੀ ਹੈ। ਤੇ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਾਂ ਦੇ ਵਿਚਕਾਰ ਸਾਡੇ ਇਸ ਸਾਲ ਦੇ ਇਲੈਕਸ਼ਨਾਂ ਦੇ ਵਾਈਸ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਸਰਦਾਰ ਅਸ਼ਮੀਤ ਸਿੰਘ ਇਹਨਾਂ ਦੀ ਨੁਮਾਇੰਦਗੀ ਕਰਦੇ ਹਾਂ।
ਸੱਥ ਜਥੇਬੰਦੀ ਦੇ ਆਗੂਆਂ ਨੇ ਦੱਸਿਆ ਕਿ ਅਸ਼ਮੀਤ ਸਿੰਘ ਵਿਦਿਆਰਥੀਆਂ ਦੇ ਹੱਕਾਂ ਲਈ ਲਗਾਤਾਰ ਆਵਾਜ਼ ਉਠਾਉਂਦੇ ਰਹੇ ਹਨ ਅਤੇ ਉਹਨਾਂ ਦਾ ਵਾਅਦਾ ਹੈ ਕਿ ਉਹ ਇਸ ਚੋਣ ਵਿੱਚ ਜਿੱਤ ਪ੍ਰਾਪਤ ਕਰਕੇ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਦਾ ਹੱਲ ਕਰਨਗੇ।
ਸੋ ਜਿਹੜੇ ਸਾਡੀ ਅੱਜ ਦੀ ਇਕੱਤਰਤਾ ਆ, ਅਸੀਂ ਇਸ ਵਾਰ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਦੇ ਉੱਤੇ ਕੰਟੈਸਟ ਕਰ ਰਹੇ ਆ। ਪਿਛਲੇ ਸਾਲ ਦੀ ਆਪਾਂ ਇਲੈਕਸ਼ਨ ਦੇਖੀ ਆ, ਇੱਥੇ ਬੱਚਿਆਂ ਨੂੰ ਪੋਲੀਟੀਕਲ ਫੂਲ ਬਣਾਇਆ ਗਿਆ। ਡੈਮੋਕ੍ਰੈਟਿਕ ਫਰੰਟ ਦੇ ਨਾਂ ਤੇ, ਬਗਾਵਤ ਦੇ ਨਾਂ ਤੇ ਵੋਟਾਂ ਲੈ ਕੇ ਬੰਦੇ ਫਿਰ ਉਹਨਾਂ ਪਾਰਟੀਆਂ ਦੇ ਹਿੱਸਾ ਬਣ ਗਏ। ਇੱਥੇ ਏਬੀਵੀਪੀ ਦੀ ਜਿਹੜੀ ਸਿਆਸਤ ਆ, ਜਿਹਨੇ ਯੂਨੀਵਰਸਿਟੀ ਦੀ ਸੈਨੇਟ ਨੂੰ ਖਾ ਲਿਆ, ਜਿਨੇ ਸਾਰੇ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਕੌਮਾਂ ਨੂੰ ਵਕਤ ਪਾਇਆ ਹੋਇਆ ਆ, ਜਿਹੜਾ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਭਾਸ਼ਾ ਦੇ ਆਧਾਰ ਤੇ ਵਿਤਕਰਾ ਕਰਨ ਤੇ ਉਤਰੀ ਹੋਈ ਆ, ਜਿਨੇ ਦੇਸ਼ ਦੇ ਵਿੱਚ ਸੁਪਰੀਮ ਕੋਰਟ, ਚੋਣ ਕਮਿਸ਼ਨ ਤੱਕ ਨਹੀਂ ਛੱਡਿਆ, ਜਿਨੇ ਸਿੱਖਿਆ ਸੰਸਥਾਵਾਂ ਦੀ ਆਜ਼ਾਦੀ ਨਹੀਂ ਛੱਡੀ, ਉਹਨਾਂ ਦੇ ਝੰਡਾ ਬਰਦਾਰ ਇੱਥੇ ਤੁਹਾਡੇ ਵਿਦਿਆਰਥੀਆਂ ਦੇ ਵੋਟਾਂ ਮੰਗ ਰਹੇ ਆ।
ਤੁਹਾਨੂੰ ਸਾਰਿਆਂ ਨੂੰ ਅਪੀਲ ਆ ਕਿ ਜਿਹੜੀ ਵੋਟ ਪਾਉਣੀ ਆ, ਇਹ ਜਿਹੜੀ ਯੂਨੀਵਰਸਿਟੀ ਆ ਪੋਲਿਟਿਕਸ ਦੀ ਨਰਸਰੀ ਆ। ਸਾਡਾ ਖਿੱਤਾ ਪਿਛਲੇ ਲੰਮੇ ਸਮੇਂ ਤੋਂ ਸੰਤਾਪ ਹੰਢਾ ਰਿਹਾ ਆ। ਸਾਡੇ ਖਿੱਤੇ ਨੂੰ ਲੀਡਰਲੈਸ ਕੀਤਾ ਗਿਆ ਆ। ਜੇ ਕੋਈ ਲੀਡਰ ਸਿਰ ਚੁੱਕਦਾ ਆ, ਜਾਂ ਮਾਰ ਦਿੱਤਾ ਜਾਂਦਾ ਆ ਜਾਂ ਜੇਲ੍ਹ 'ਚ ਸੁੱਟ ਦਿੱਤਾ ਜਾਂਦਾ ਆ। ਤੇ ਸਿੱਖਿਆ ਸੰਸਥਾਵਾਂ ਦੇ ਵਿੱਚ ਪੰਜਾਬ 'ਚ ਵਿਦਿਆਰਥੀ ਪੋਲਿਟਿਕਸ ਇਸ ਕਰਕੇ ਬੈਨ ਆ, ਜਿਹੜਾ ਪੰਜਾਬ ਦਾ ਦਰਦ ਜਾਣਦੇ ਆ ਉਹ ਅੱਗੇ ਨਾ ਆ ਸਕਣ। ਸਾਡੇ ਕੋਲ ਇੱਕ ਇੰਸਟੀਚਿਊਟ ਬਚਦਾ ਆ, ਪੰਜਾਬ ਯੂਨੀਵਰਸਿਟੀ। ਸਿਰਫ ਪੰਜਾਬ ਯੂਨੀਵਰਸਿਟੀ ਇੱਕ ਬਚਦੀ ਆ ਜਿੱਥੋਂ ਪੰਜਾਬ ਦੇ ਨੌਜਵਾਨ ਆਪਣੇ ਇਸ ਖਿੱਤੇ ਦੀ ਦਰਦ ਪਛਾਣ ਕੇ, ਆਪਣੇ ਲੋਕਾਂ ਦਾ ਦਰਦ ਪਛਾਣ ਕੇ ਇੱਥੇ ਰੱਖ ਸਕਦੇ ਆ। ਉਹੀ ਨੌਜਵਾਨ ਜਿਹੜੇ ਧਰਾਤਲ ਤੋਂ ਉੱਠਦੇ ਆ, ਉਹ ਸਮਝ ਸਕਦੇ ਆ ਕਿ ਇੱਕ ਵਿਦਿਆਰਥੀਆਂ ਦੀਆਂ ਮੁਸ਼ਕਲਾਂ ਕੀ ਨੇ, ਉਹਨੂੰ ਡਿਪਾਰਟਮੈਂਟ 'ਚ, ਉਹਨੂੰ ਹੋਸਟਲਾਂ 'ਚ ਕੀ ਸਮੱਸਿਆ ਆਉਂਦੀ ਆ। ਸੱਥ ਨੇ ਸਾਰੀਆਂ ਚੀਜ਼ਾਂ ਮੱਦੇਨਜ਼ਰ ਰੱਖ ਕੇ ਪਿਛਲੇ ਅੱਠ ਸਾਲ ਤੋਂ ਇੱਥੇ ਕੰਮ ਕੀਤਾ ਆ।
ਇਸ ਮੌਕੇ ਤੇ ਸੱਥ ਜਥੇਬੰਦੀ ਦੇ ਚੋਣ ਇੰਚਾਰਜ ਹਰਮਨਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸੱਥ ਦੀ ਸਥਾਪਨਾ ਦੋ ਹਜ਼ਾਰ ਸਤਾਰਾਂ ਵਿੱਚ ਇੱਕ ਡਿਸਕਸ਼ਨ ਗਰੁੱਪ ਵਜੋਂ ਕੀਤੀ ਗਈ ਸੀ। ਇਸ ਜਥੇਬੰਦੀ ਨੇ ਯੂਨੀਵਰਸਿਟੀ ਵਿੱਚ ਖੁੱਲ੍ਹ ਕੇ ਪੰਥ ਅਤੇ ਪੰਜਾਬ ਦੇ ਮਸਲਿਆਂ ਦੀ ਪ੍ਰਤੀਨਿਧਤਾ ਕੀਤੀ ਹੈ। ਇਸ ਨੇ ਲਗਾਤਾਰ ਪੰਜਾਬ ਨਾਲ ਜੁੜੇ ਮੁੱਦਿਆਂ ਨੂੰ ਯੂਨੀਵਰਸਿਟੀ ਵਿੱਚ ਉਭਾਰਿਆ। ਇਸ ਨਾਲ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਸੈਨੇਟ ਨੂੰ ਬਚਾਉਣ ਲਈ ਸਭ ਤੋਂ ਲੰਬਾ ਧਰਨਾ ਵੀ ਸੱਥ ਵੱਲੋਂ ਹੀ ਅਗਵਾਈ ਕਰਕੇ ਲਗਾਇਆ ਗਿਆ ਸੀ। ਅਸ਼ਮੀਤ ਸਿੰਘ ਨੇ ਉਪ ਪ੍ਰਧਾਨ ਦੇ ਉਮੀਦਵਾਰ ਵਜੋਂ ਆਪਣੀ ਨਾਮਜ਼ਦਗੀ ਤੇ ਖੁਸ਼ੀ ਪ੍ਰਗਟ ਕਰਦੇ ਹੋਏ ਕਿਹਾ ਕਿ ਉਹ ਵਿਦਿਆਰਥੀਆਂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰਨਗੇ ਅਤੇ ਉਹਨਾਂ ਦੇ ਹਿੱਤਾਂ ਲਈ ਹਮੇਸ਼ਾ ਤਿਆਰ ਰਹਿਣਗੇ। ਉਹਨਾਂ ਨੇ ਵਿਦਿਆਰਥੀ ਭਾਈਚਾਰੇ ਦਾ ਸਮਰਥਨ ਮੰਗਿਆ ਹੈ ਤਾਂ ਜੋ ਪੰਜਾਬ ਯੂਨੀਵਰਸਿਟੀ ਨੂੰ ਵਿਦਿਆਰਥੀਆਂ ਲਈ ਇੱਕ ਬਿਹਤਰ ਵਿੱਦਿਅਕ ਕੇਂਦਰ ਬਣਾਇਆ ਜਾ ਸਕੇ।
ਅੱਜ ਤੋਂ ਚਾਰ ਸਾਲ ਪਹਿਲਾਂ ਜਦੋਂ ਮੈਂ ਪੰਜਾਬ ਯੂਨੀਵਰਸਿਟੀ ਕੈਂਪਸ ਦੇ ਵਿੱਚ ਆਇਆ ਸੀ ਤਾਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਇੱਕ ਸਪੀਚ ਸੁਣੀ ਸੀ, ਜਿਹੜੀ ਸਪੀਚ ਵਿੱਚ ਉਹਨਾਂ ਨੇ ਇੱਕ ਲਘੂ ਕਥਾ ਦਾ ਜ਼ਿਕਰ ਕੀਤਾ ਸੀ ਕਿ ਚਾਰੇ ਪਾਸੇ ਹਨੇਰਾ ਪਸਰਿਆ ਹੋਇਆ ਸੀ, ਕਿਤੇ ਕੋਈ ਚਾਨਣ ਨਹੀਂ ਸੀਗਾ। ਦੂਰ ਕਿਤੇ ਝੌਂਪੜੀ ਦੇ ਵਿੱਚੋਂ ਇੱਕ ਦੀਵੇ ਨੇ ਸਿਰ ਚੁੱਕਿਆ ਤੇ ਉਹਨੇ ਚੈਲੰਜ ਕੀਤਾ ਹਨੇਰੇ ਨੂੰ ਕਿ ਮੈਂ ਇਸ ਹਨੇਰੇ ਨੂੰ ਆਪਣੇ ਆਲੇ ਦੁਆਲੇ ਪਸਰਨ ਨਹੀਂ ਦਊਂਗਾ। ਉਸ ਦੀਵੇ ਨੂੰ, ਉਸ ਦੀਪਕ ਨੂੰ ਦੇਖ ਕੇ ਸਾਰੇ ਉੱਥੇ ਏਰੀਆ ਦੇ ਵਿੱਚੋਂ ਜਿੰਨੇ ਝੌਂਪੜੀਆਂ ਦੇ ਵਿੱਚ ਦੀਪਕ ਸੀ ਸਾਰੇ ਜਾਗ ਉੱਠੇ। ਸਾਰੇ ਦੀਪਕਾਂ ਨੇ ਉਸ ਹਨੇਰੇ ਨੂੰ ਚੈਲੰਜ ਕੀਤਾ ਕਿ ਅਸੀਂ ਇੱਥੇ ਸਮਾਜ ਦੇ ਵਿੱਚ ਇਸ ਨੂੰ ਪਸਰਨ ਤੋਂ ਨਹੀਂ ਰੋਕਾਂਗੇ। ਅੱਜ ਤੁਸੀਂ ਜਿੰਨੇ ਇੱਥੇ ਸਾਰੇ ਵਿਦਿਆਰਥੀ ਖੜੇ ਹੋ, ਮੈਨੂੰ ਉਹਨਾਂ ਦੀਪਕਾਂ ਵਰਗੇ ਲੱਗਦੇ ਹੋ। ਵਿਦਿਆਰਥੀ ਜਥੇਬੰਦੀ ਸੱਥ ਦਾ ਪੰਜਾਬ ਯੂਨੀਵਰਸਿਟੀ ਵਿੱਚ ਕੰਮ ਕਰਨ ਦਾ ਮਕਸਦ ਤੁਹਾਡੇ ਵਰਗੇ ਦੀਪਕ ਬਣਾਉਣਾਗਾ, ਜਿਹੜੇ ਸਮਾਜ ਦੇ ਵਿੱਚ ਪਸਰੇ ਹੋਏ ਹਨੇਰੇ ਨੂੰ ਦੂਰ ਕਰ ਸਕਣ। ਤੇ ਮੈਂ ਮੰਨਦਾ ਕਿ ਵਿਦਿਆਰਥੀ ਜਥੇਬੰਦੀ ਸੱਥ ਨੇ ਵੀ ਮੈਨੂੰ ਇੱਕ ਅਜਿਹਾ ਦੀਵਾ ਬਣਾਇਆਗਾ। ਮੈਂ ਪਿਛਲੇ ਚਾਰ ਸਾਲਾਂ ਤੋਂ ਪੰਜਾਬ ਯੂਨੀ ਕੈਂਪਸ ਦੇ ਵਿੱਚ ਸਟੂਡੈਂਟ ਵੈਲਫੇਅਰ ਦੇ ਲਈ ਕੰਮ ਕਰ ਰਿਹਾਗਾ। ਵਿਦਿਆਰਥੀ ਜਥੇਬੰਦੀ ਸੱਥ ਪਿਛਲੇ ਅੱਠ ਸਾਲਾਂ ਤੋਂ ਵਿਦਿਆਰਥੀ ਮਸਲੇ ਚੱਕ ਰਹੀ ਆ, ਤਾਂ ਮੈਂ ਪਿਛਲੇ ਚਾਰ ਸਾਲਾਂ ਤੋਂ ਇੱਥੇ ਕੰਮ ਕਰ ਰਿਹਾਗਾ, ਧਰਨਿਆਂ ਦੇ ਵਿੱਚ ਪਾਰਟੀਸਪੇਟ ਕਰ ਰਿਹਾਗਾ, ਧਰਨੇ ਲੀਡ ਕਰ ਰਿਹਾਗਾ।
ਮੈਂ ਕੋਈ ਡੰਮੀ ਕੈਂਡੀਡੇਟ ਨਹੀਂ ਹੈਗਾ, ਮੈਂ ਕੋਈ ਪੈਰਾਸ਼ੂਟ ਕੈਂਡੀਡੇਟ ਨਹੀਂ ਹੈਗਾ ਜਿਹਨੂੰ ਕਿ ਚਾਰ ਸਾਲ ਪਹਿਲਾਂ ਬੰਦਾ ਨੌਂ ਤੋਂ ਪੰਜ ਕਲਾਸਾਂ ਦਿੰਦਾਗਾ, ਮੁੜ ਕੇ ਅਖੀਰਲੇ ਸਾਲ ਪੈਸੇ ਦੇ ਕੇ ਟਿਕਟ ਲੈ ਲੈਂਦਾਗਾ। ਮੈਂ ਕਿ ਉਹਨਾਂ ਵਰਗਾ ਨਹੀਂ ਹੈਗਾ ਜਿਹੜਾ ਚਾਰ ਸਾਲ ਇੱਕ ਪਾਰਟੀ 'ਚ ਕੰਮ ਕਰਕੇ ਆਪਦੀ ਮਾਂ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ 'ਚ ਜਾ ਕੇ ਇਲੈਕਸ਼ਨ ਲੜ ਲੇ। ਮੈਂ ਚਾਰ ਸਾਲਾਂ ਤੋਂ ਆਪਦੀ ਮਾਂ ਪਾਰਟੀ ਵਿਦਿਆਰਥੀ ਜੱਥੇਬੰਦੀ ਸੱਥ ਦੇ ਵਿੱਚ ਨਿਡਰ ਹੋ ਕੇ, ਅਥਾਰਟੀ ਦੀ ਅੱਖ ਦੇ ਵਿੱਚ ਅੱਖ ਪਾ ਕੇ, ਲਾਠੀ ਚਾਰਜ ਸਹਿ ਕੇ, ਅਰੈਸਟਾਂ ਸਹਿ ਕੇ, ਪਰਚੇ ਸਹਿ ਕੇ ਅੱਜ ਤੁਹਾਡੇ ਸਾਹਮਣੇ ਖੜਾਂਗਾ। ਮੈਂ ਵਿਦਿਆ ਮੈਂ ਵਿਦਿਆਰਥੀ ਜੱਥੇਬੰਦੀ ਸੱਥ ਦਾ ਤੇ ਤੁਹਾਡੇ ਸਾਰੇ ਸਟੂਡੈਂਟਸ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਣ ਦਾ ਮੌਕਾ ਦਿੱਤਾ। ਤੁਹਾਡੇ ਸਾਰਿਆਂ ਦੇ ਸਾਥ ਕਰਕੇ ਮੈਨੂੰ ਅੱਜ ਇੱਥੇ ਵਾਈਸ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਲਗਾਇਆ ਜਾ ਰਿਹਾ ਹੈਗਾ। ਮੈਂ ਸਾਰੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਇਹ ਵਾਅਦਾ ਕਰਦਾ, ਮੈਂ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੂੰਗਾ।
ਅਸ਼ਮੀਤ ਮਾਨ
ਤੁਹਾਨੂੰ ਕੋਈ ਕੱਲ੍ਹ ਨੂੰ ਆ ਕੇ ਇਹ ਨਹੀਂ ਕਹੂਗਾ ਤੁਸੀਂ ਅਸ਼ਮੀਤ ਨੂੰ, ਤੁਸੀਂ ਸੱਥ ਨੂੰ ਕੌਂਸਲ ਦੇ ਵਿੱਚ ਭੇਜਿਆ, ਉਹਨੇ ਉੱਥੇ ਆ ਕੇ ਕੋਈ ਕੰਮ ਨਹੀਂ ਕੀਤਾ। ਤੁਹਾਨੂੰ ਮੈਂ ਵਾਅਦਾ ਕਰਦਾ, ਮੈਂ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ।